ਇਹਨੂੰ ਨਾ ਮਰੋੜ ਕੇ।
ਪੰਜਾਬੀ ਗਾਇਕ ਗੁਰਦਾਸ ਮਾਨ ਦਾ ਇਹ ਬਿਆਨ ਕਰੀਬ 5 ਸਾਲ ਪੁਰਾਣਾ ਹੈ। ਬਿਆਨ ਦਿੱਤਾ ਵੀ ਕੈਨੇਡਾ ਸ਼ੋਅ ਦੌਰਾਨ ਸੀ। ਇਸ ਸ਼ੋਅ ਤੋਂ ਬਾਅਦ ਗੁਰਦਾਸ ਮਾਨ ਦਾ ਵਿਰੋਧ ਹੋਇਆ। ਜੋ ਲੋਕ ਗੁਰਦਾਸ ਮਾਨ ਨੂੰ ਪੰਜਾਬੀ ਮਾਂ ਬੋਲੀ ਦਾ ਪੁੱਤ ਕਹਿੰਦੇ ਸਨ, ਉਹੀ ਲੋਕ ਫੇਰ ਪੰਜਾਬੀ ਮਾਂ ਬੋਲੀ ਦਾ ਗੱਦਾਰ ਦੱਸ ਰਹੇ ਸਨ। ਗੁਰਦਾਸ ਮਾਨ ਨੇ ਇੱਕ ਵਾਰ ਫੇਰ ਗਾਣਾ ਗਾਇਆ ਸੀ ਤੇ ਸਪਸ਼ਟੀਕਰਨ ਦਿੱਤਾ ਸੀ। ਕਿਸਾਨੀ ਅੰਦੋਲਨ ਦੌਰਾਨ ਵੀ ਗੁਰਦਾਸ ਮਾਨ ਨੂੰ ਆਪਣੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਪਰ ਖੈਰ, ਹੁਣ ਕਰੀਬ 5 ਸਾਲ ਬੀਤ ਚੁੱਕੇ ਨੇ। ਹੁਣ ਗੁਰਦਾਸ ਮਾਨ ਨੇ ਅਮਰੀਕਾ ਦੌਰੇ ਤੇ ਜਾਣਾ ਹੈ, ਪਰ ਇਸ ਤੋਂ ਪਹਿਲਾਂ ਮਾਨ ਸਾਹਿਬ ਨੇ ਮਾਫੀ ਮੰਗੀ ਹੈ। ਨਿੱਜੀ ਰੇਡੀਓ ਤੇ ਗੱਲਬਾਤ ਕਰਦਿਆਂ ਗੁਰਦਾਸ ਮਾਨ ਨੇ ਭਾਵੁਕ ਹੁੰਦਿਆਂ ਕਿਹਾ ਹੈ ਕਿ ਜੇਕਰ ਕਿਸੇ ਦਾ ਵੀ ਦਿਲ ਦੁਖਿਆ ਹੈ ਤਾਂ ਮੈਂ ਖਿਮਾ ਦਾ ਜਾਚਕ ਹਾਂ। ਨਾਲ ਹੀ ਮਾਜ਼ੀ ਦੇ ਵਿਵਾਦਾਂ ਨੂੰ ਭੁੱਲਣ ਤੇ ਛੱਡਣ ਲਈ ਕਹਿ ਰਹੇ ਨੇ।
ਜਿਹੜੇ ਇਲਜ਼ਾਮਾਤ ਮੇਰੇ ਤੇ ਲੱਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਮੈਂ ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕੀਤਾ, ਮੈਂ ਬਾਬਿਆਂ ਦੇ ਡੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ, ਮੈਂ ਸਟੇਜ ਦੇ ਉੱਤੇ, ਮੰਚ ਦੇ ਉੱਤੇ ਮੇਰੇ ਲਈ ਮੁਰਦਾਬਾਦ ਬੁਲਾ ਰਹੇ ਸੀ ਲੋਕ, ਮੈਥੋਂ ਕੁਝ ਬੋਲਿਆ ਗਿਆ ਔਰ ਪੰਜਾਬੀ ਜ਼ੁਬਾਨ ਬਾਰੇ ਮੈਂ ਕੁਝ ਗੱਲ ਹੋਰ ਕਹਿਣੀ ਚਾਹੁੰਦਾ ਸੀ, ਸਮਝ ਕੁਝ ਹੋਰ ਗਏ। ਇਹ ਅਲੱਗ-ਅਲੱਗ ਜਿੰਨੇ ਵੀ ਤੁਸੀਂ ਬੋਲੇ ਆ, ਜਿਹਦੇ ਲਈ ਵੀ, ਜਿਹਦਾ ਵੀ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜਾਇਆ ਬਾਬਾ ਜੀ। ਅੱਜ ਮੇਰੇ ਉਸ ਮੁਕਾਮ ਨੂੰ ਮਤਲਬ ਇਸ ਤਰ੍ਹਾਂ ਕੋਈ ਸੋਚ ਕੇ ਮੇਰੇ ਤੇ ਕੋਈ ਲਗਾਵੇ ਤੇ ਮੈਂ ਸੋਚਦਾ ਕਿ ਮੈਨੂੰ ਵੀ ਤਕਲੀਫ ਹੋਈ ਸੀ, ਬਹੁਤ ਤਕਲੀਫ ਹੋਈ ਸੀ ਮੈਨੂੰ, ਹਰ ਚੀਜ਼ ਲਈ ਤਕਲੀਫ ਹੋਈ ਸੀ ਕਿ ਜਦੋਂ ਕਿ ਮੈਂ ਗੁਰੂ ਸਾਹਿਬ ਬਾਰੇ ਹੀ ਗਾਇਆ, ਤਾਂ ਮੈਂ ਤਾਂ ਜੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਤਾਂ ਉਹਨਾਂ ਦੇ ਸ਼ਿਸ਼ਾਂ ਤੋਂ, ਉਹਨਾਂ ਦੇ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲੇ ਜਿੰਨੇ ਵੀ ਜਿੱਥੇ ਵੀ ਬੈਠੇ ਨੇ, ਸਾਰੇ ਉਹਨਾਂ ਸੱਜਣਾ ਤੋਂ ਮਾਫੀ ਮੰਗਦਾ। ਮੇਰੀ ਹੱਥ ਜੋੜ ਕੇ ਮਾਫੀ ਹੈ ਕਿ ਇਹਨਾਂ ਚੀਜ਼ਾਂ ਨੂੰ ਮੈਂ ਤਾਂ ਸੋਚਿਆ ਯਾਰ ਭੁੱਲ ਗਏ ਹੋਣਗੇ। ਪੰਜਾਬੀਆਂ ਦੇ ਵੱਡੇ ਦਿਲ ਨੇ, ਫਰਾਖ ਦਿਲ ਨੇ ਬਾਬਾ ਜੀ, ਵੱਡੀਆਂ ਵੱਡੀਆਂ ਚੀਜ਼ਾਂ ਮਾਫ ਕਰ ਦਿੱਤੀਆਂ ਬਾਬਾ। ਮੈਂ ਸੋਚਿਆ ਯਾਰ ਇੱਕ ਗੱਲ ਤੇ ਅੜੇ ਬੈਠੇ ਯਾਰ, ਇਹ ਜ਼ਿੱਦ ਪੰਜਾਬੀਆਂ ਲਈ ਚੰਗੀ ਨਹੀਂ, ਸਾਡੇ ਸਾਰਿਆਂ ਲਈ, ਕਿਸੇ ਲਈ ਵੀ ਨਹੀਂ ਅੱਛੀ।
ਗੁਰਦਾਸ ਮਾਨ ਨੇ ਜਿੱਥੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਲੈ ਕੇ ਗਾਣੇ ਗਾਏ, ਫਿਲਮਾਂ ਕੀਤੀਆਂ, 1980 ਦੇ ਦਹਾਕੇ ਤੋਂ ਉਹਨਾਂ ਦਾ ਪੀਕ ਸਮਾਂ ਸ਼ੁਰੂ ਹੋਇਆ। ਹੁਣ ਤੱਕ ਉਹ ਆਪਣੀ ਗਾਇਕੀ, ਆਪਣੀ ਲਿਖਣੀ ਤੇ ਅਦਾਕਾਰੀ ਦੇ ਨਾਲ ਆਪਣਾ ਲੋਹਾ ਮਨਵਾ ਚੁੱਕੇ ਨੇ। ਪਰ ਸਮੇਂ-ਸਮੇਂ ਤੇ ਉਹਨਾਂ ਦਾ ਵਿਰੋਧ ਵੀ ਹੁੰਦਾ ਰਿਹਾ। ਉਹ ਵਿਵਾਦਾਂ 'ਚ ਵੀ ਆਉਂਦੇ ਰਹੇ, ਭਾਵੇਂ ਬਿਆਨਾਂ ਨੂੰ ਲੈ ਕੇ, ਭਾਵੇਂ ਡੇਰੇਵਾਦ ਨੂੰ ਲੈ ਕੇ। ਜੇਕਰ ਤਾਜ਼ਾ ਸਮਿਆਂ ਦੇ ਵਿੱਚ ਉਹਨਾਂ ਦੇ ਵੱਡੇ ਵਿਵਾਦਾਂ ਦੀ ਗੱਲ ਕਰੀਏ ਤਾਂ ਕੈਨੇਡਾ ਫੇਰੀ ਦੌਰਾਨ ਰੇਡੀਓ ਸ਼ੋਅ ਤੇ ਹਿੰਦੀ ਤੇ ਪੰਜਾਬੀ ਭਾਸ਼ਾ ਨੂੰ ਲੈ ਕੇ ਬਿਆਨ ਦਿੱਤਾ। ਇੱਕ ਰਾਸ਼ਟਰ ਇੱਕ ਭਾਸ਼ਾ ਦੇ ਹੱਕ 'ਚ ਦਿੱਤਾ ਸੀ ਬਿਆਨ। ਬਿਆਨ ਤੋਂ ਬਾਅਦ ਸ਼ੁਰੂ ਹੋਇਆ ਸੀ ਵਿਵਾਦ। ਕੈਨੇਡਾ 'ਚ ਸ਼ੋਅ ਦੌਰਾਨ ਮੁਰਦਾਬਾਦ ਦੇ ਲੱਗੇ ਸਨ ਨਾਅਰੇ। ਵਿਰੋਧ ਦੇ ਬੈਨਰ ਵਿਖਾ ਕੇ ਪ੍ਰਗਟਾਇਆ ਗਿਆ ਸੀ ਇਤਰਾਜ਼। ਸਟੇਜ ਤੇ ਵਿਰੋਧ ਕਰਨ ਵਾਲੇ ਸ਼ਖਸ ਨੂੰ ਗੁਰਦਾਸ ਮਾਨ ਨੇ ਬੋਲਿਆ ਸੀ ਅਪਸ਼ਬਦ। ਉਸ ਤੋਂ ਬਾਅਦ ਵੱਧ ਗਿਆ ਸੀ ਵਿਵਾਦ। ਭਾਸ਼ਾ ਵਾਲੇ ਵਿਵਾਦ ਤੋਂ ਬਾਅਦ ਗੁਰਦਾਸ ਮਾਨ ਤੇ ਲੱਗਿਆ ਇੱਕ ਹੋਰ ਇਲਜ਼ਾਮ। ਮੰਚ ਤੇ ਭਾਸ਼ਣ ਦੌਰਾਨ ਗੁਰੂ ਅਮਰਦਾਸ ਜੀ ਦੀ ਤੁਲਨਾ ਕਿਸੇ ਨਾਲ ਕਰਨ ਦੇ ਇਲਜ਼ਾਮ ਲੱਗੇ। ਗੁਰਦਾਸ ਮਾਨ ਨੇ ਕਿਹਾ, ਨਕੋਦਰ ਡੇਰੇ ਦੇ ਸਾਈਂ ਸਿੱਖਾਂ ਦੇ ਤੀਜੇ ਗੁਰੂ ਦੇ ਅੰਸ਼ ਵੰਸ਼। ਵਿਰੋਧ ਤੋਂ ਬਾਅਦ ਗੁਰਦਾਸ ਮਾਨ ਨੇ ਮੰਗੀ ਸੀ ਮਾਫੀ। ਕਿਸਾਨ ਅੰਦੋਲਨ ਦੌਰਾਨ ਗੁਰਦਾਸ ਮਾਨ ਨੂੰ ਸਟੇਜ ਤੇ ਚੜ੍ਹਨ ਨਹੀਂ ਸੀ ਦਿੱਤਾ ਗਿਆ। ਗੁਰਦਾਸ ਮਾਨ ਨੇ ਜਿੱਥੇ ਮਾਫੀ ਮੰਗੀ, ਉੱਥੇ ਭਾਵੁਕ ਵੀ ਹੋਏ। ਖੈਰ, ਵਿਵਾਦ ਪੁਰਾਣਾ ਹੋ ਚੁੱਕਿਆ ਹੈ। ਮਾਨ ਸਾਹਿਬ ਮੁੜ ਵਿਦੇਸ਼ 'ਚ ਟੂਰ ਲਾਉਣ ਜਾ ਰਹੇ ਨੇ। ਉਹਨਾਂ ਨੇ ਵਿਰੋਧ ਤੋਂ ਪਹਿਲਾਂ ਹੀ ਮਾਫੀ ਮੰਗ ਲਈ ਹੈ। ਹੁਣ ਅਕਤੂਬਰ 'ਚ ਗੁਰਦਾਸ ਮਾਨ ਅੱਖੀਆਂ ਉਡੀਕਦੀਆਂ ਸ਼ੋਅ ਯੂਐਸ 'ਚ ਕਰ ਰਹੇ ਨੇ। ਮਾਫੀ ਤੋਂ ਬਾਅਦ ਉਮੀਦ ਹੈ ਕਿ ਸ਼ੋਅ 'ਚ ਗੁਰਦਾਸ ਮਾਨ ਨੂੰ ਪਹਿਲਾਂ ਵਾਂਗ ਹੀ ਪਿਆਰ ਜ਼ਰੂਰ ਮਿਲੇਗਾ। Bureau report, PTC news.